ਬੱਚੇ ਨੂੰ ਆਪਦੇ ਘਰ ਦਾ ਨਾ ਪਤਾ ਹੋਵੇ, ਜਿਸ ਨੂੰ ਆਪਦੇ ਮਾਤਾ ਪਿਤਾ ਦੇ ਸਰੂਪ ਦਾ ਨਾ ਪਤਾ ਹੋਵੇ, ਤੇ ਸੰਸਾਰ ਦੇ ਵਿੱਚੋਂ ਘੁੰਮਦਾ ਫਿਰਦਾ ਹੋਵੇ, ਤੁਰਿਆ ਫਿਰਦਾ ਹੋਵੇ, ਤੇ ਤੁਸੀਂ ਉਸ ਨੂੰ ਕਹੋ ਵੀ ਤੁਸੀਂ ਕੌਣ ਹੋ, ਤੇ ਉਹ ਕੀ ਦਿਖਾਏਗਾ? ਕੀ ਉਹ ਆਪਦੀ ਕੋਈ ਆਇਡੈਂਟੀਟੀ ਪ੍ਰੂਫ ਦੇਗਾ ਵੀ ਮੈਂ ਆ ਹਾਂ, ਮੈਂ ਇਸ ਦਾ ਬੱਚਾ ਹਾਂ, ਮੈਂ ਇੱਥੇ ਰਹਿੰਦਾ ਹਾਂ? ਕਿਉਂਕਿ ਉਸ ਦਾ ਕੋਈ ਪਛਾਣ ਹੀ ਨਹੀਂ ਹੈ। ਜਿਸ ਤਰ੍ਹਾਂ ਅਸੀਂ ਮਨਮੁਖ ਦੇ ਇਸ ਸੰਸਾਰ ਵਿੱਚ ਜੀਵਨ ਨੂੰ ਦੇਖਦੇ ਹਾਂ, ਉਹ ਗੁਰੂ ਦੀ ਸ਼ਰਨ ਵਿੱਚ ਨਹੀਂ ਗਿਆ। ਤੁਸੀਂ ਉਸ ਨੂੰ ਪੁੱਛਦੇ ਹੋ ਕਿ ਤੁਸੀਂ ਕੌਣ ਹੋ, ਮਨ ਨੂੰ ਪੁੱਛਦੇ ਹੋ, ਤੇ ਮਨ ਕਹੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਹੈ ਵੀ ਮੈਂ ਕੌਣ ਹਾਂ। ਸਰੀਰ ਵਿੱਚ ਆਏ ਹੋ, ਕਿੱਥੋਂ ਆਏ ਹੋ? ਅਕਸਰ ਸਰੀਰ ਨੂੰ ਛੱਡ ਕੇ ਜਾਓਗੇ, ਕਿੱਥੇ ਜਾਓਗੇ? ਕੋਈ ਆਪ ਦਾ ਪਛਾਣ ਪੱਤਰ, ਕੋਈ ਪਰਵਾਨਾ ਤੁਹਾਡੇ ਪਾਸ ਹੈ? ਤੇ ਉਹ ਆਖੇ ਵੀ ਮੈਨੂੰ ਤਾਂ ਨਾਮ ਦਾ ਪਤਾ ਹੀ ਨਹੀਂ ਹੈ ਵੀ ਨਾਮ ਕਿੱਥੇ ਹੈ, ਨਾਮ ਦਾ ਪਰਵਾਨਾ ਕਿਹੜਾ ਹੈ। ਤੇ ਤੁਸੀਂ ਉਸ ਨੂੰ ਕੀ ਕਹੋਗੇ? ਇਹ ਸੰਸਾਰ ਦੇ ਮਨਾਂ ਦੀ ਅਵਸਥਾ ਹੈ। ਉਹਨਾਂ ਨੇ ਇਸ ਚੀਜ਼ ਨੂੰ ਦੇਖਿਆ ਗੁਰਮੁਖਾਂ ਨੇ, ਤੇ ਉਹ ਸਾਨੂੰ ਸਮਝਾਉਂਦੇ ਨੇ, ਬਿਨ ਨਾਵੇਂ ਜਗ ਕਮਲਾ ਫਿਰੇ, ਗੁਰਮੁਖ ਨਦਰੀ ਆਇਆ। ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨ ਵਸਾਇਆ। ਵੀ ਸੰਸਾਰ ਨੇ ਸਾਰੀ ਉਮਰ ਕਿਰਤ ਵਿੱਚ ਹੀ ਕੱਢ ਦਿੱਤੀ। ਕਰਮ ਨਾਲ ਜੁੜਿਆ ਹੋਇਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੱਜ ਨੱਠ ਕਰਦਾ ਹੈ। ਸ਼ਾਮ ਨੂੰ ਆ ਕੇ ਪਰਿਵਾਰ ਨੂੰ ਦਿਖਾਉਂਦਾ ਹੈ। ਬਹੁ ਪ੍ਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਹੁਣ ਉਸ ਨੂੰ ਨਹੀਂ ਪਤਾ ਵੀ ਜਿਹੜਾ ਅਸਲੀ ਧਨ ਹੈ ਉਹ ਕੋਈ ਹੋਰ ਹੈ। ਮਨ ਦਾ ਇਸ ਸੰਸਾਰ ਦੇ ਵਿੱਚ ਆਉਣ ਦਾ ਕੋਈ ਮਨੋਰਥ ਹੈ। ਉਹ ਇਸ ਕੰਮਾਂ ਵਾਸਤੇ ਨਹੀਂ ਆਇਆ, ਕਮਾਈਆਂ ਕਰਨ ਨਹੀਂ ਆਇਆ। ਉਹ ਆਪਾਂ ਨੂੰ ਪੁੱਛਦੇ ਨੇ ਵੀ ਤੁਸੀਂ ਆਏ ਹੋ, ਕੀ ਕਰਨ ਆਏ ਹੋ, ਕੀ ਇਸੇ ਤਰ੍ਹਾਂ ਹੀ ਚੱਲੋਗੇ? ਕਵਨ ਕਾਜ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਜਿਸ ਪਰਮਾਤਮਾ ਨੇ ਤੁਹਾਨੂੰ ਸਵਾਸਾਂ ਦਾ ਧਨ ਦੇ ਕੇ ਭੇਜਿਆ, ਕੀ ਤੁਸੀਂ ਉਸ ਨੂੰ ਪਛਾਣ ਲਿਆ ਹੈ? ਕੀ ਉਸ ਨੇ ਜੋ ਤੁਹਾਡੇ ਮਨ ਵਾਸਤੇ ਕੋਈ ਸੁੱਖ ਦਾ ਖਜ਼ਾਨਾ ਰੱਖ ਕੇ ਨਿਜ ਘਰ ਬਣਾਇਆ, ਕਦੇ ਉਸ ਨਿਜ ਘਰ ਨੂੰ ਬੈਠ ਕੇ ਖੋਜਦੇ ਹੋ, ਵਿਚਾਰਦੇ ਹੋ, ਕੀ ਕਰਦੇ ਹੋ? ਜੇ ਤੁਸੀਂ ਇਹ ਕੁਝ ਨਹੀਂ ਕਰ ਰਹੇ ਤੇ ਫਿਰ ਕੀ ਕਰਦੇ ਹੋ? ਤੇ ਫਿਰ ਸਾਨੂੰ ਕਹਿੰਦੇ ਨੇ ਤੁਸੀਂ ਅਵਰ ਕਾਜ ਕਰ ਰਹੇ ਹੋ, ਜਿਹੜੇ ਕਿਸੇ ਕੰਮ ਦੇ ਨਹੀਂ, ਬੇਅਰਥ ਨੇ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੁਸੀਂ ਸੰਸਾਰ ਵਿੱਚ ਆਏ ਨਿਰੰਕਾਰ ਪਰਮਾਤਮਾ ਵੱਲੋਂ ਭੇਜੇ ਹੋਏ, ਉਹਨਾਂ ਤੁਹਾਡੇ ਮਨ ਵਾਸਤੇ ਸਾਰਾ ਕੁਝ ਪ੍ਰਬੰਧ ਕਰਕੇ ਨਿਜ ਘਰ ਬਣਾ ਦਿੱਤਾ, ਥਿਰ ਘਰ ਬਣਾ ਦਿੱਤਾ। ਮਨ ਨੂੰ ਇਸ ਮਾਇਆ ਦੇ ਘਰ ਵਿੱਚ ਭੇਜ ਦਿੱਤਾ। ਹੁਣ ਮਨ ਇੰਨਾ ਭੁੱਲ ਗਿਆ ਵੀ ਇਸ ਨੂੰ ਆਪਣੇ ਘਰ ਦਾ ਰਸਤਾ ਹੀ ਨਹੀਂ ਪਤਾ। ਪੰਥਾ ਪ੍ਰੇਮ ਨਾ ਜਾਣਈ, ਭੂਲੀ ਫਿਰੇ ਗਵਾਰ। ਇਸ ਨੂੰ ਆਪਣੇ ਨਿਜ ਘਰ ਦਾ ਰਸਤਾ ਭੁੱਲ ਗਿਆ ਹੈ। ਬਹੁਤ ਤਾਂ ਐਸੇ ਨੇ ਜਿਨ੍ਹਾਂ ਨੂੰ ਘਰ ਦਾ ਦਰ ਵੀ ਭੁੱਲ ਗਿਆ ਹੈ। ਉਸ ਦਰ ਦੀ ਖੋਜ ਵੀ ਨਹੀਂ ਕਰਦੇ ਵੀ ਸਾਡੇ ਘਰ ਦਾ ਦਰਵਾਜ਼ਾ ਕਿਹੜਾ ਹੈ। ਇੰਨੇ ਅਗਿਆਨਤਾ ਵਿੱਚ ਚਲੇ ਗਏ ਵੀ ਜਿਸ ਤਰ੍ਹਾਂ ਇੱਕ ਮਾਤਾ ਪਿਤਾ ਆਪਦੇ ਬੱਚੇ ਵਾਸਤੇ ਮਹਿਲ ਬਣਾ ਦੇ, ਉਸ ਦੇ ਵਿੱਚ ਸੁੱਖ ਸਾਰਾ ਕੁਝ ਰੱਖ ਦੇ, ਸਾਰਾ ਕੁਝ ਬਣਾ ਕੇ ਤੇ ਚਾਬੀ ਬੱਚੇ ਨੂੰ ਦੇਣ ਵਾਸਤੇ ਤਿਆਰ ਹੋਵੇ ਵੀ ਮੇਰਾ ਬੱਚਾ ਅੰਦਰ ਆਏ ਤੇ ਮੈਂ ਉਸ ਨੂੰ ਇਹ ਖਜ਼ਾਨਾ ਸੌਂਪ ਦਿਆਂ। ਬੱਚਾ ਘਰ ਦੇ ਅੱਗੋਂ ਟੱਪ ਰਿਹਾ ਹੈ, ਕਦੀ ਖੱਬੇ ਚਲਾ ਜਾਂਦਾ ਹੈ, ਕਦੀ ਸੱਜੇ ਜਾ ਰਿਹਾ ਹੈ। ਅੰਦਰ ਦਰਵਾਜ਼ਾ ਖੋਲ ਕੇ ਉਸ ਆਪਦੇ ਮਾਤਾ ਪਿਤਾ ਨੂੰ ਨਹੀਂ ਮਿਲ ਰਿਹਾ। ਮਾਤਾ ਪਿਤਾ ਆਵਾਜ਼ ਦੇ ਰਿਹਾ ਹੈ ਵੀ ਬੱਚਾ ਘਰ ਆ ਜੇ ਤੇ ਸੁੱਖ ਪ੍ਰਾਪਤ ਕਰੇ, ਪਰ ਬੱਚਾ ਘਰ ਨਹੀਂ ਆ ਰਿਹਾ। ਸਾਰੀ ਉਮਰ ਲੰਘ ਗਈ, ਮਾਂ ਪਿਓ ਉਡੀਕਦਾ ਰਿਹਾ, ਆਵਾਜ਼ਾਂ ਮਾਰਦਾ ਰਿਹਾ, ਪਰ ਨਹੀਂ ਆਇਆ। ਤੇ ਹੁਣ ਇੱਥੇ ਤੁਸੀਂ ਕਿਸ ਦਾ ਕਸੂਰ ਕੱਢੋਗੇ, ਬੱਚੇ ਦਾ ਜਾਂ ਮਾਂ ਪਿਓ ਦਾ? ਇੱਥੇ ਹੁਣ ਅਸੀਂ ਕਈ ਦਫਾ ਅਗਿਆਨਤਾ ਵਿੱਚ ਮਾਂ ਪਿਓ ਦਾ ਕਸੂਰ ਕੱਢ ਦਿੰਦੇ ਹਾਂ ਵੀ ਸਾਨੂੰ ਪਰਮਾਤਮਾ ਨੇ ਕੁਝ ਨਹੀਂ ਦਿੱਤਾ। ਦੇਖੋ ਦੂਸਰਾ ਹੈ, ਉਸ ਨੂੰ ਸਾਰਾ ਕੁਝ ਮਿਲ ਗਿਆ ਹੈ, ਸਾਡੇ ਵਾਸਤੇ ਕੁਝ ਵੀ ਨਹੀਂ ਰੱਖਿਆ। ਸਾਡੇ ਜੀਵਨ ਦੇ ਵਿੱਚ ਦੁੱਖ ਹੀ ਦੁੱਖ ਨੇ। ਜਦੋਂ ਦੇ ਅਸੀਂ ਹੋਸ਼ ਸੰਭਾਲੀ ਹੈ, ਅਸੀਂ ਦੁੱਖ ਹੀ ਦੁੱਖ ਦੇਖਿਆ ਹੈ। ਪਰਮਾਤਮਾ ਨੂੰ ਅਸੀਂ ਤਾਨਾ ਮਾਰਦੇ ਹਾਂ ਵੀ ਸਾਨੂੰ ਮਹਾਰਾਜ ਨੇ ਦੁੱਖ ਦਿੱਤੇ ਨੇ। ਆਪਦੇ ਵੱਲ ਨਹੀਂ ਦੇਖਦੇ ਵੀ ਅਸੀਂ ਘਰ ਨਹੀਂ ਆਉਂਦੇ, ਅਸੀਂ ਉਸ ਦੀ ਆਵਾਜ਼ ਨੂੰ ਨਹੀਂ ਸੁਣਦੇ। ਉਹ ਤਾਂ ਸਹਿਜ ਵਿੱਚ ਬੈਠ ਕੇ ਬੋਲ ਰਿਹਾ ਹੈ, ਪਰ ਉਸ ਨੂੰ ਧਿਆਨ ਨਹੀਂ ਕੀਤਾ। ਕਸੂਰ ਕੱਢ ਦਿੱਤਾ ਹੈ ਕਿਸੇ ਹੋਰ ਦਾ, ਪਰਮਾਤਮਾ ਦਾ। ਤੇ ਮਨਮੁਖ ਦੀ ਇਹੀ ਹਾਲਤ ਹੈ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆ, ਮਨਹੁ ਕਸੁੱਧਾ ਕਾਲੀਆਂ, ਬਾਹਰ ਚਿਟਵੀਆ। ਬਾਹਰੀ ਤੌਰ ਤੇ ਆਪਣੇ ਆਪ ਨੂੰ ਜੀਵ ਅੱਛਾ ਕਹਾਉਂਦੇ ਨੇ, ਪਰ ਮਨ ਘਰ ਨਹੀਂ ਗਿਆ, ਮਨ ਵਿਚਾਰਾਂ ਦੇ ਵਿੱਚ ਹੀ ਦੌੜਿਆ ਫਿਰਦਾ ਹੈ।
ਅੰਦਰ ਜੋ ਮਹਿਲ ਬਣਾ ਕੇ ਦਿੱਤਾ ਗਿਆ, ਜੋ ਨਿਜ ਘਰ ਬਣਾ ਕੇ ਦਿੱਤਾ ਗਿਆ, ਉਸ ਦੀ ਪਛਾਣ ਹੀ ਨਹੀਂ ਕੀਤੀ। ਤੇ ਸਾਡੇ ਮਨ ਨੂੰ ਹੁਣ ਗੁਰਬਾਣੀ ਵਿੱਚ ਸਮਝਾਉਂਦੇ ਨੇ, ਉਹ ਅਸੀਂ ਆਪਣੇ ਆਪ ਨੂੰ ਵੀ ਦੇਖਣਾ ਹੈ, ਕਿਉਂਕਿ ਸਾਡਾ ਸਾਰਿਆਂ ਦਾ ਇੱਕ ਨਿਜ ਘਰ ਹੈ। ਗੁਰਮੁਖ ਉਸ ਘਰ ਦੀ ਪਛਾਣ ਕਰਦੇ ਨੇ, ਪਰ ਮਨਮੁਖ ਨੂੰ ਭੁੱਲ ਗਿਆ ਹੈ। ਤੇ ਗੁਰਬਾਣੀ ਵਿੱਚ ਸਾਨੂੰ ਰੋਜ਼ ਸਮਝਾਇਆ ਗਿਆ ਹੈ, ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨ ਹੈ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਇਗੋ ਫੇਰਾ। ਵੀ ਜਿਸ ਘਰ ਵਿੱਚ ਤੁਹਾਨੂੰ ਬੈਠ ਕੇ ਮਾਲਕ ਉਡੀਕ ਰਿਹਾ ਹੈ, ਤੁਸੀਂ ਉਸ ਦੀ ਆਵਾਜ਼ ਨੂੰ ਸੁਣੋ ਤੇ ਵਾਪਸ ਆਪਦੇ ਘਰ ਆਉਣਾ ਕਰੋ। ਮੇਰੇ ਮਨ ਪਰਦੇਸੀ ਵੇ ਪਿਆਰੇ, ਆਓ ਘਰੇ।